ਸਭ ਲਈ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਹੈ ਅਮਨ ਅੱਜ ਬੜਾ ਭਾਗੇ ਵਾਲਾ ਦਿਨ ਹੈਗਾ ਜੇ ਅੱਜ 12 April 2025 ਤੇ ਹਨੂਮਾਨ ਜੀ ਦਾ ਜਨਮ ਦਿਵਸ ਹੈ ਜਿਹਦੀ ਅਸੀਂ ਕਾਫੀ ਦੇਰ ਦੀ ਉਡੀਕ ਕਰਦੇ ਪਈਗੇ ਫੁੱਲਾਂ ਵਾਲੀ ਮਾਤਾ ਤੇ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ ਇੱਥੇ ਹਨੂਮਾਨ ਚਾਲੀਸਾ ਪੜ੍ਹੀ ਆ ਰਹੀ ਹੈ ਹੁਣ ਆ ਆਪਣਾ ਸਾਰੇ ਭਜਨ ਕੀਰਤਨ ਕਰ ਰਿਹਾ ਹੈ ਔਰ ਲੰਗਰ ਦੀ ਵੀ ਕਾਫੀ ਅੱਛੀ ਵਿਵਸਥਾ ਹੈਗੀ ਤੇ ਮੈਂ ਦੇਖਿਆ ਕਾਫੀ ਜਿਹੜੀ ਹੈ ਜਨਤਾ ਲੰਗਰ ਛੱਕ ਕੇ ਹੁਣ ਇੱਥੇ ਕੀਰਤਨ ਵਿੱਚ ਬੈਠੀ ਹੋਈ ਹੈ ਤੇ ਸਾਰੇ ਹਨੂਮਾਨ ਜੀ ਦੇ ਭਜਨ ਵਿੱਚ ਲੀਨ ਹੋਏ ਹੋਏ ਹੈ ਇਸ ਵਿੱਚ ਮੇਰਾ ਸਾਰੇ ਸ਼ਹਿਰ ਵਾਸੀਆਂ ਨੂੰ ਕ ਬਹੁਤ ਹੀ ਅੱਛਾ ਮੈਸੇਜ ਆ ਕਿ ਅੱਜ ਭਗਵਾਨ ਜੀ ਜਨਮ ਉత్సਵ ਤੇ ਸਾਰਿਆਂ ਨੂੰ ਆਪਣੀ ਜਗ੍ਹਾ ਤੇ ਆਪਣੇ ਜਿਹੜੇ ਲਾਗੇ ਮੰਦਿਰ ਵਿੱਚ ਜਾ ਕੇ ਹਨੂਮਾਨ ਜੀ ਦਾ ਸਾਦਾ ਪਾਠ ਕਰਨਾ ਚਾਹੀਦਾ ਔਰ ਭਜਨ ਕੀਰਤਨ ਕਰਨਾ ਚਾਹੀਦਾ ਕਿਉਂਕਿ ਹਨੂਮਾਨ ਜੀ ਇੱਕ ਇਸ ਤਰ੍ਹਾਂ ਦੇ ਵਿਅਕਤੀਤਵ ਹੈ ਗਿਆ ਜਿਹੜੇ ਹਿੰਦੂ ਸਮਾਜ ਵਿੱਚ ਜਿਨ੍ਹਾਂ ਦਾ 98% ਉਹਨਾਂ ਦਾ ਯੋਗਦਾਨ ਹੈ ਗਿਆ ਔਰ ਲਾਈਵ ਗੋਡ ਜਿਹੜੇ ਸਾਡੇ ਧਰਤੀ ਤੇ ਗਵਾਜਮਾਨ ਹੈ ਗਿਆ ਔਰ ਜੋ ਵੀ ਮੰਗੋ ਉਹਨਾਂ ਕੋ ਪੂਰਾ ਹੁੰਦਾ ਹੈ ਇਸ ਕਰਕੇ ਹਨੂਮਾਨ ਜੀ ਦੇ ਇਸ ਪਾਵਨ ਦਿਵਸ ਦੇ ਵਿੱਚ ਸਾਰੀ ਸੰਗਤਾਂ ਦਾ ਪੂਰਾ ਪੂਰਾ ਯੋਗਦਾਨ ਹੈਗਾ ਤੇ ਮੇਰੇ ਵਜਨ ਗਲਤ ਔਰ ਵਿਸ਼ਵਿੰਦੁਕ ਦੇਸ਼ਤ ਵਾਲੋਂ ਬਹੁਤ ਹੀ ਬਹੁਤ ਉਹਨਾਂ ਨੂੰ ਧੰਨਵਾਦ ਬਹੁਤ ਹੀ ਪਹਿਲੇ ਤੇ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਹਰਮਨ ਜੀ ਦੇ ਜਨਮ ਮੌਸਮ ਦੀ ਬਹੁਤ ਬਹੁਤ ਵਧਾਈ ਹੈ ਔਰ ਐਸਾ ਦਿਨ ਹੈ ਕਿ ਇਹ ਹਰ ਇੱਕ ਲਈ ਬਹੁਤ ਹੀ ਖੁਸ਼ ਵਾਲਾ ਦਿਨ ਹੈ ਸਭ ਜਗ੍ਹਾ ਬੜੀ ਖੁਸ਼ੀ ਦੀ ਗੱਲ ਹੈ ਕਿ ਵਿਸ਼ਵ ਦੂਪਰੀਸ਼ਦ ਤੇ ਬਜਰੰਗ ਦਲ ਦੇ ਜਿਹੜੇ ਯਤਨ ਸੀਗੇ ਉਹ ਬਾਕੀ ਸਾਰਿਆਂ ਦੇ ਨਾਲ ਦਾ ਹਲਕੇ ਇਕੱਠੇ ਹੋ ਗਏ ਅਸੀਂ ਅੱਜ ਏਡੇ ਵਧੀਆ ਤਰੀਕੇ ਨਾਲ ਪੂਰੇ ਸ਼ਹਿਰ ਵਿੱਚ ਬੜੇ ਅੱਛੇ ਤਰੀਕੇ ਨਾਲ ਹਨੂਮਾਨ ਜੀ ਦਾ ਜਨਮotsਵ ਮਨਾ ਰਹੇ ਆ ਔਰ ਸਾਡਾ ਪ੍ਰੇਰਣ ਅੱਗੇ ਵੀ ਚੱਲਦਾ ਹੀ ਰਹੇਗਾ ਔਰ ਐਸਾ ਡੱਬ ਵਧੀਆ ਉਪਰਾਲਾ ਹੋ ਰਿਹਾ ਕਿ ਹਰ ਮੰਦਰ ਵਿੱਚ ਤਕਰੀਬਨ ਅੱਜ ਹਨਮੰਜਲੀਸਾ ਗਾਇਆ ਜਾ ਰਿਹਾ ਔਰ ਹਨੂਮਾਨ ਜੀ ਦੇ ਜਨਮ ਅਸਤੇ ਲੱਡੂ ਵੰਡੇ ਗਿਆ ਧਜਾਹਰ ਹੋਇਆ ਵੈ ਔਰ ਹਨੂਮਾਨ ਜੀ ਅਜਰ ਅਮਰ ਨੇ ਉਹਨਾਂ ਨੇ ਸੀਤਾ ਮਾਤਾ ਤੋਂ ਅਜਰ ਅਮਰ ਹੋਣ ਦਾ ਵਰਦਾਨ ਪਾਇਆ ਸੀਗਾ ਔਰ ਇਸੇ ਕਰਕੇ ਉਹਨਾਂ ਨੇ ਉਹ ਉਹ ਕੰਮ ਕੀਤੇ ਜਿਹੜੇ ਕੰਮ ਹੋਰ ਕੋਈ ਨਹੀਂ ਕਰ ਸਕਦਾ ਔਰ ਅੱਜ ਸਨਾਤਨੀਆਂ ਨੂੰ ਸਨਾਤਨ ਦੇ ਨਾਲ ਜੁੜਨ ਦਾ ਇਹ ਇੱਕ ਉਪਰਾਲਾ ਹੈ ਕਿਉਂਕਿ ਹਨੂਮਾਨ ਜੀ ਇੰਨੇ ਜ਼ਿਆਦਾ ਬਲਿਸ਼ਟ ਨੇ ਕਿ ਉਹ ਸਾਡੀ ਹਰ ਮਨੋਕਾਮਨਾ ਪੂਰੀ ਕਰ ਸਕਦੇ ਆ ਇਸ ਕਰਕੇ ਹਨੂਮਾਨ ਜੀ ਦੇ ਮੰਦਰ ਮੰਗਲਵਾਰ ਜ਼ਰੂਰ ਜਾਣਾ ਚਾਹੀਦਾ ਔਰ ਅਸੀਂ ਆਪ ਵੀ ਜਾਈਏ ਆਪਣੇ ਪਰਿਵਾਰ ਨੂੰ ਵੀ ਲੈ ਕੇ ਜਾਈਏ ਬੱਚਿਆਂ ਨੂੰ ਤਾਂ ਜ਼ਰੂਰ ਲੈ ਕੇ ਜਾਈਏ ਕਿਉਂਕਿ ਜਿਹੜੀ ਸੰਸਕ੍ਰਿਤੀ ਹੈ ਉਹ ਮੰਦਿਰਾਂ 'ਚ ਜਾਣ ਨਾਲ ਹੀ ਹੁੰਦੀ ਹੈ ਮੰਨਿਆ ਕਿ ਅਸੀਂ ਘਰਾਂ ਵਿੱਚ ਵੀ ਮੰਦਿਰ ਬਣਾਇਆ ਹੈ ਲੇਕਿਨ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਘਰ ਪਰਿਵਾਰ ਨੂੰ ਮੰਦਿਰ ਲੈ ਕੇ ਜਾਵਾਂਗੇ ਤਾਂ ਹੀ ਉਹ ਸਾਡੀ ਸੰਸਕ੍ਰਿਤੀ ਨਾਲ ਜੁੜਨਗੇ ਔਰ ਬਾਕੀ ਆਣ ਜਾਣ ਵਾਲਿਆਂ ਦੇ ਨਾਲ ਵੀ ਜੁੜਨਗੇ ਔਰਾਂ ਨੂੰ ਪਤਾ ਲੱਗੇਗਾ ਕਿ ਸਾਡੀ ਸਨਾਤਨ ਸੰਸਕ੍ਰਿਤੀ ਕੀ ਹੈ ਇਸ ਕਰਕੇ ਅੱਜ ਹਨੂਮਾਨ ਜੀ ਦੇ ਪ੍ਰਕਾਣ ਅਵਸਰਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਪਣੇ ਵਿਸ਼ਵਿੰਦੂ ਪਰਿਸ਼ਦ ਔਰ ਬਜਰੰਗਦਨ ਵੱਲੋਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਮੰਦਿਰਾਂ ਵਿੱਚ ਜਾਇਆ ਕਰੋ ਤਾਂਕਿ ਉਹ ਜਿਹੜਾ ਸਾਡਾ ਪ੍ਰਾਚੀਨ ਵਿਰਸਾ ਜਿਹੜਾ ਪਹਿਲਾਂ ਚੱਲ ਰਿਹਾ ਸੀਗਾ ਉਹ ਦੁਬਾਰਾ ਤੋਂ ਇੱਕ ਵਾਰੀ ਜੀਵਿਤ ਹੋ ਜਾਏ ਅਸੀਂ ਉਹ ਸਮਾਂ ਦੇਖਿਆ ਕਿ ਜਦੋਂ ਮੰਦਰਾਂ ਵਿੱਚ ਇੰਨਾ ਜ਼ਿਆਦਾ ਰਸ਼ ਹੁੰਦਾ ਸੀਗਾ ਕਿ ਮੰਗਲਵਾਰ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਸੀ ਔਰ ਹੁਣ ਇਸ ਤਰ੍ਹਾਂ ਦਾ ਸਮਾਂ ਆ ਗਿਆ ਵਾ ਕਿ ਅਸੀਂ ਦੇਖਦੇ ਆ ਕਿ ਪੁਜਾਰੀ ਜਾਂ ਇੱਕ ਦੋ ਜਣੇ ਹੀ ਆਰਤੀ ਕਰ ਰਹੇ ਹੁੰਦੇ ਆ ਜਾਂ ਫਿਰ ਉਹ ਮਸ਼ੀਨਾਂ ਨਾਲ ਆਰਤੀ ਕੀਤੀ ਜਾਂਦੀ ਹੈ ਔਰ ਅਸੀਂ ਇਹ ਚਾਹੁੰਦੇ ਆ ਕਿ ਉਹੀ ਪੁਰਾਣਾ ਸਮਾਂ ਵਾਪਸ ਆਏ ਇਸ ਕਰਕੇ ਹਨੂ ਮਾਂਜੀ ਦੀ ਕਿਰਪਾ ਸਾਰਿਆਂ ਤੇ ਬਰਸਦੀ ਰਹੇ ਔਰ ਅਸੀਂ ਸਨਾਤਨ ਨਾਲ ਜੁੜ ਕੇ ਇਸ ਚੀਜ਼ ਨੂੰ ਅੱਗੇ ਵਧਾਈਏ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਮੈਂ ਅਨਿਲ ਕੁਮਾਰ ਸ਼ਰਮਾਨ ਜ਼ਿਲ੍ਹਾ ਸਜੋਜਗ ਬਜਰੰਗਦਲ ਗੁਰਦਾਸਪੁਰ ਆਪਣੇ ਵਿਸ਼ੇਵਿੰਦੂ ਪਰਿਸ਼ਦ ਦੇ ਬਜਰੰਗਦਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਆਪਣੇ ਦੇਸ਼ ਵਾਸੀਆਂ ਨੂੰ ਅਨੁਮਾਨ ਜੀ ਦੇ ਜਨਮ ਦਿਵਸ ਦੇ ਉਪਰ ਲੱਖ ਲੱਖ ਵਧਾਈ ਦਿੰਦਾ ਅਤੇ ਸ਼ਹਿਰ ਵਾਸੀਆਂ ਨੂੰ ਇਹ ਵੀ ਬੇਨਤੀ ਕਰਾਂਗਾ ਜਿੱਦਾਂ ਅੱਜ ਪੂਰੇ ਗੁਰਦਾਸਪੁਰ ਵਿੱਚ ਹਰ ਇੱਕ ਨਗਰ ਹਰ ਇੱਕ ਪਿੰਡ ਦੇ ਵਿੱਚ ਅਨੁਮਾਨ ਜੀ ਦਾ ਜਨਮ ਦਿਨ ਬੜੇ ਉਤਸ਼ਾਹ ਨਾਲ ਮਨਾਇਆ ਗਿਆ ਇਸੇ ਤਰ੍ਹਾਂ ਹੀ ਆਪਾਂ ਹਰ ਮੰਗਲਵਾਰ ਆਪਣੇ ਨਜ਼ਦੀਕੀ ਮੰਦਰਾਂ ਦੇ ਵਿੱਚ ਜਾ ਕੇ ਉਤੇ ਹਨ ਮੰਜਰੀ ਸਾਦਾ ਪਾਠ ਕਰੀਏ ਆਰਤੀ ਕਰੀਏ ਅਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਈਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਸਾਡੀ ਹਿੰਦੂ ਸੰਸਕ੍ਰਿਤੀ ਦਾ ਪਤਾ ਲੱਗੇ ਜ ਸਨਾਤਨ ਸੰਸਕ੍ਰਿਤੀ ਦਾ ਪਤਾ ਲੱਗੇ ਤਾਂ ਜੋ ਬੱਚੇ ਬੁਰੀਆਂ ਕੰਮਾਂ ਨਸ਼ਿਆਂ ਚ ਨਾ ਪੈਣ ਆਪਣੇ ਦੇਸ਼ ਪ੍ਰਤੀ ਵਫਾਦਾਰ ਰਹਿਣ ਜੈ ਸ਼੍ਰੀ ਰਾਮ ਮੈਂ ਯਦਵੀਰ ਸਿੰਘ ਰਾਸ਼ਟ੍ਰਪਤੀ ਦੁਆਰਾ ਸ਼ೌਰੀਅਤ ਚੱਕਰ ਨਾਲ ਸਨਮਾਨਿਤ ਔਰ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਸੰਤਿ ਪੰਜਾਬ ਦੇ ਪ੍ਰਦਾਨ ਹੋਂਦੇ ਨਾਤੇ ਅਸੀਂ ਫੁੱਲਾਂ ਵਾਲੀ ਮਾਤਾ ਜੀ ਦੇ ਦਰਬਾਰ ਅੱਜ ਆਏ ਆ ਜਗਰਾਣ ਜਾਗਰਣ ਹੋ ਰਿਹਾ ਹੈ ਅੱਜ ਹਨੂਮਾਨ ਦਿਵਸ ਦਾ ਉਹਨਾਂ ਦਾ ਜਨਮ ਦਿਨ ਹੈ ਜਿਸ ਤੋਂ ਬਲੱਖਸ਼ ਇਤਿਹਾਸ ਪ੍ਰੋਗਰਾਮ ਹੋ ਰਿਹਾ ਔਰ ਇਹ ਸੇ ਹਮੇਸ਼ਾ ਹੀ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਚਾਹ ਜਨਮ ਅਸ਼ਟਮੀ ਹੋਵੇ ਚਾਹ ਸ਼ਿਵਰਾਤਰੀ ਹੋਵੇ ਚਾਹ ਦੀਵਾਲੀ ਹੋਵੇ ਚਾਹੇ ਨਵਾਂ ਸਾਲ ਹੋਵੇ ਚਾਹ ਲੋੜੀ ਹੋਵੇ ਇੱਥੇ ਦਰਬਾਰ ਦੇ ਵਿੱਚ ਇੱਕ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕ ਪ੍ਰੋਗਰਾਮ ਹੁੰਦੇ ਰਹਿੰਦੇ ਆ ਔਰ ਅਸੀਂ ਹਮੇਸ਼ਾ ਹੀ ਆ ਕੇ ਨਤਮਸਤਕ ਹੁੰਨੇ ਆ ਮਾਤਾ ਫੁੱਲਾਂ ਵਾਲੀ ਜੀ ਦੀ ਕਿਰਪਾ ਸਾਰੇ ਏਰੀਆ ਦੇ ਵਿੱਚ ਹੀ ਹੈਗੀ ਆ ਹਰ ਸ਼ੋਭਾ ਯਾਤਰਾ ਦੇ ਵਿੱਚ ਮਾਤਾ ਫੁੱਲਾਂ ਵਾਲੀ ਜੀ ਬੜੇ ਸਤਿਕਾਰ ਨਾਲ ਜਾਂਦੇ ਨੇ ਔਰ ਇਹਨਾਂ ਨੂੰ ਬੜੇ ਸਵਾਗਤ ਨਾਲ ਅੱਗੇ-ਅੱਗੇ ਚਲਾਇਆ ਜਾਂਦਾ ਸੋ ਅੱਜ ਜਿਹੜਾ ਸਪੈਸ਼ਲ ਦੇਣਾ ਹੈ महावीर जयंती पिछम मनाई आ छुट्टी ਵੀ ਗਵਰਨਮੈਂਟ ਨੇ ਕੀਤੀ ਆ ਔਰ ਅੱਜ महावीर ਦਿਵਸ ਦੇ ਉੱਤੇ ਜਨਮ ਦਿਨ ਦੇ ਉੱਤੇ ਮਾਤਾ ਫੁੱਲਾਂ ਵਾਲੀ ਨੇ ਵੀ ਅੱਜ ਸਾਰੀ ਸੰਗਤ ਨੂੰ ਬੁਲਾ ਕੇ ਉਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਇਆਂ ਨੇ ਔਰ ਮੈਂ ਵੀ ਹਨੂਮਾਨ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਰੇ ਸੰਸਾਰ ਨੂੰ ਕੀ ਭਗਵਾਨ ਦੀ ਵੀ ਹੈਲਪ ਕਰਕੇ ਉਹਨਾਂ ਦੇ ਕੰਮ ਸਵਾਰੇ ਨੇ ਇਵਨ ਇਥੋਂ ਤੱਕ ਕਿ ਭਗਵਾਨ ਸ਼੍ਰੀ ਰਾਮ ਜੀ ਵੀ ਇੱਕ ਵਾਰੀ ਡੋਲ ਗਏ ਸੀ ਜਦੋਂ ਉਹਨਾਂ ਦੇ ਛੋਟੇ ਭਰਾ ਲਕਸ਼ਮਣ ਜੀ ਨੂੰ ਮਾਰ ਲੱਗਾ ਸੀ ਔਰ ਉਹ ਵੀ ਦੁਵਿਧਾ ਚ ਪੈ ਗਏ ਸੀ ਕਿ ਇਹਨਾਂ ਦੀ ਜਾਨ ਕਿਸ ਤਰ੍ਹਾਂ ਬਚ ਸਕਦੀ ਹੈ ਔਰ ਗੈਦ ਨੇ ਇੱਕ ਉਪਾਏ ਦੱਸਿਆ ਕਿ ਜੇ ਸਰਜੀਵਨ ਬੂਟੀ ਮਿਲ ਜਾਏ ਤੇ ਫਿਰ ਇਹਨਾਂ ਦੀ ਜਾਨ ਬਚ ਸਕਦੀ ਹੈ ਕਿਸੇ ਨੂੰ ਪਤਾ ਨਹੀਂ ਸਰਜੀਵਨ ਬੂਟੀ ਕੀ ਹੈ ਕਿੱਥੇ ਆ ਔਰ ਉੱਥੇ ਵੀਰ ਹਨੂਮਾਨ ਜੀ ਨੇ ਜਾ ਕੇ ਸਰਜੀਵਨ ਬੂਟੀ ਦਾ ਪਤਾ ਨਹੀਂ ਸੀ ਲੱਗਦਾ ਸਰਜੀਵਨ ਦਾ ਮਤਲਬ ਹੀ ਸਰਜੀਵ ਕਰ ਦਿੰਦੀ ਸੀ ਪਰ ਉਹਦਾ ਇੱਕ ਖਾਸियत ਉਹ ਚਮਕਦੀ ਰਹਿੰਦੀ ਸੀ ਉਹਨਾਂ ਨੇ ਪੂਰੇ ਤੋਂ ਪੂਰਾ ਪਹਾੜ ਜਿੱਦਾਂ ਚਮਕਣੇ ਉਹ ਹੀ ਚੁੱਕ ਕੇ ਲਿਆਂਦਾ ਤੇ ਵੈਦ ਜੀ ਨੂੰ ਦਿੱਤਾ ਵੈਦ ਜੀ ਨੇ ਉਹਨਾਂ ਨੂੰ ਸੰਜੀਵਨ ਬੂਟੀ ਸੰਘਾਈ ਤੇ ਲక్ష్ਮੀ ਦੀ ਜਾਨ ਬਚੀ ਸੋ ਉਹਨਾਂ ਦਾ ਅੱਜ ਜਨਮ ਦਿਨ ਹਨੂਮਾਨ ਜੀ ਦਾ ਜਿਹੜਾ ਪੂਰੇ ਭਾਰਤ ਵਰਸ਼ ਵਿੱਚ ਮਨਾਇਆ ਜਾਂਦਾ ਉਸ ਦੇ ਉਪਲਖ ਵਿੱਚ ਅੱਜ ਮਾਤਾ ਫੁੱਲਾਂ ਵਾਲੀ ਦਾ ਦਰਬਾਰ ਵੀ ਇਹ ਮਨਾਇਆ ਜਾ ਰਿਹਾ ਹੈ ਇਸ ਦਿਨ ਵਾਲੀ ਕੱਲ੍ਹ ਵਿਸਾਖੀ ਦਾ ਤਿਹਾੜੀ ਵੀ ਹੈਗਾ ਔਰ ਵਿਸਾਖੀ ਦਾ ਵੀ ਇੱਕ ਏਡਾ ਤਗੜਾ ਪਰਵਾਹ ਕਿ ਜਿੱਥੇ ਨਵੀਆਂ ਫਸਲਾਂ ਆਉਂਦੀਆਂ ਨੇ ਇਸ ਪਾਰਟਿਕੂਲਰ ਦਿਨ ਦੇ ਉੱਤੇ ਸਰਵੰਸ ਦਾਨੀ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਹੋਏ ਨੇ ਉਹਨਾਂ ਨੇ ਪੂਰਾ ਪਰਿਵਾਰ ਵਾਰ ਕੇ ਤੇ ਅਨੰਦਪੁਰ ਦੇ ਕਿਲੇ ਦੇ ਵਿੱਚ ਅੱਜ ਦੇ ਦਿਨ ਪੰਜ ਪਿਆਰੇ ਸਾਜ ਕੇ ਸਿੱਖ ਕੌਮ ਦਾ ਨੀਂਹ ਪੱਥਰ ਰੱਖਿਆ ਸੀਗਾ ਉਦੋਂ ਤੋਂ ਇਹ ਸਿੱਖ ਕੌਮ ਦਾ ਪ੍ਰਚਲਨ ਹੋਇਆ ਉਹ ਵੀ ਕਲ ਦਿਨਾਂ ਔਰ ਉਹਦੇ ਅਪਲੈਕਸ਼ਨ ਵਿੱਚ ਅੱਜ ਹੀ ਅਸੀਂ ਸਾਰ ਨੂੰ ਸਾਖੀ ਦੀ ਵਧਾਈ ਵੀ ਦਿੰਨੇ ਆ ਔਰ ਸਾਰੇ ਭੈਣ ਭਰਾਵਾਂ ਨੂੰ ਸ਼ੁਭ ਕਾਮਨਾਵਾਂ ਦਿੰਨੇ ਆ ਇਹ ਖੁਸ਼ਹਾਲ ਜੀਵਨ ਬਤੀਤ ਕਰਨ ਔਰ ਹਨੂਮਾਨ ਜੀ ਦੀ ਪੂਰੀ ਜਿਹੜੀ ਉਹਨਾਂ ਦੀ ਅਸ਼ੀਰਵਾਦਾ ਉਹ ਪੂਰੀ ਕਾਇਨਾਤ ਦੇ ਉੱਤੇ ਵਰਸਦਾ ਰਹੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ ਮਾਤਾ ਫੁੱਲਾਂ ਵਾਲੀ ਜੀ ਦੇ ਦਰਬਾਰ ਤੋਂ ਮਾਤਾ ਫੁੱਲਾਂ ਵਾਲੀ ਜੀ ਕੀ ਮਾਤਾ ਫੁੱਲਾਂ ਵਾਲੀ ਜੀ ਕੀ ਜੈ ਮਾਤਾ ਫੁੱਲਾਂ ਵਾਲੀ ਜੀ ਕੀ ਜੈ ਜੈ ਸ਼੍ਰੀ ਹਨਮਾਨ ਜੀ ਕੀ ਮੈਂ ਭਾਰਤ ਮੂਸ਼ਾ ਮਹਾਜਨ ਗੋਗਾ ਜ਼ਿਲ੍ਹਾ ਦੇ ਅਕਸ਼ ਵਿਸ਼ਵਿੰਦ ਪ੍ਰਿਸ਼ਾ ਗੁਰਦਾਸਪੁਰ ਆਪਣੇ ਵੱਲੋਂ ਤੇ ਆਪਣੇ ਵਿਸ਼ਵਿੰਦ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕ ਔਰ ਹਨਮਾਨ ਜੀ ਦੀ ਲੀਲਾ ਪਰੰਪਰਾ ਹੈ ਇਹ ਸਾਰੀ ਦੁਨੀਆ ਜਾਣਦੀ ਹੈ ਹਨਮਾਨ ਜੀ ਜੀਵਨੀ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਆਪਣੇ ਆਪ ਨੂੰ ਅਪਣਾਉਣਾ ਚਾਹੀਦਾ ਵਾ ਸੁਣ ਕੇ ਤੇ ਫਿਰ ਦੁਬਾਰਾ ਭੁੱਲ ਜਾਣਾ ਉਹ ਕੋਈ ਅਕਲਮੰਦੀ ਨਹੀਂ ਹੈਗੀ ਹਨੂਮਨ ਜੀ ਐਸੇ ਹੀ ਕਿ ਜਿਨ੍ਹਾਂ ਨੇ ਨੀ ਸਵਾਰਥ ਹੋ ਕੇ ਭਗਵਾਨ ਰਾਮ ਦੀ ਸੇਵਾ ਕੀਤੀ ਸੀ ਉਸੇ ਤਰ੍ਹਾਂ ਸਾਨੂੰ ਵੀ ਨੀ ਸਵਾਰਥ ਹੋ ਕੇ ਸੇਵਾ ਕਰਨੀ ਚਾਹੀਦੀ ਆ ਭਗਤੀ ਕਰਨੀ ਚਾਹੀਦੀ ਆ ਅਹੀਂ ਅੱਜ ਲੋਕ ਮੰਦਰ ਚ ਹੀ ਜਾਂਦੇ ਆ ਉੱਥੇ ਜਾ ਕੇ ਬਿਜ਼ਨਸ ਕਰਨੇ ਆ 10 20 ਰੁਪਏ ਚੜਾ ਕੇ ਤੇ ਲੱਖਾਂ ਕਰੋੜਾਂ ਰੁਪਏ ਦੀ ਬਰਾਪਤੀ ਮੰਗਣੇ ਆ ਬڑے-ਬڑے ਵੱਡੀਆਂ ਆਸਾਂ ਰੱਖਦੇ ਆ ਲੇਕਿਨ ਭਗਵਾਨ ਕੋਲੋਂ ਕੁਝ ਮੰਗਣ ਦੀ ਜ਼ਰੂਰਤ ਨਹੀਂ ਹੁੰਦੀ ਸਦਾਮਾ ਭਗਤ ਦੀ ਵੀ ਤੁਸੀਂ ਜਾਣਦੇ ਹੋ ਉਹਨਾਂ ਦੀ ਕਿੰਨੀ ગાੜੀ ਦੋਸਤੀ ਸੀਗੀ ਬਚਪਨ ਦੀ ਕ੍ਰਿਸ਼ਨ ਭਗਵਾਨ ਦੇ ਨਾਲ ਸਾਡੀ ਤੇ ਉਹਨਾਂ ਦੀ ગાੜੀ ਦੋਸਤੀ ਨਹੀਂ ਹੈਗੀ ਲੇਕਿਨ ਉਹਨਾਂ ਦੀ ગાੜੀ ਦੋਸਤੀ ਫਿਰ ਵੀ ਉਹਨਾਂ ਨੇ ਭਗਵਾਨ ਕੋਲੋਂ ਸਾਰੀ ਉਮਰ ਕੁਝ ਨਹੀਂ ਮੰਗਿਆ ਉਹਨੂੰ ਉਹਦੀ ਪਤਨੀ ਨੇ ਮਜਬੂਰ ਵੀ ਕੀਤਾ ਉਹ ਕਹਿੰਦਾ ਮੈਂ ਮੰਗਣਾ ਨਹੀਂ ਹੈਗਾ ਲੇਕਿਨ ਫਿਰ ਉਹਨੂੰ ਕਿਹਾ ਚੱਲ ਤੂੰ ਮੇਲੀ ਆ ਉਹ ਮਿਲਨ ਕਰਕੇ ਗਿਆ ਲੇਕਿਨ ਉਹਦੇ ਬਾਰੇ ਨਹੀਂ ਆ ਰਹੇ ਹੋਗੇ ਉਹ ਜੋ ਕਿਉਂਕਿ ਉਹ ਅਗਰ ਉਹ ਜੋ ਰੁखी मिस्सी ਵੀ ਖਾ ਕੇ ਗੁਜ਼ਾਰਾ ਕਰਦਾ ਸੀ ਫਿਰ ਵੀ ਖੁਸ਼ੀ ਉਸ ਸੰਤੋਸ਼ ਹੀ ਸਾਡੇ ਚ ਸੰਤੋਸ਼ ਹੋਣਾ ਚਾਹੀਦਾ ਬਸ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਬਾਲੀ ਨੂੰ ਵਿਰਾਮ ਦਿੰਨਾ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ ਅੱਜ ਅਸੀਂ ਮੰਦਿਰ ਦਾ ਪਤਾ ਪੁੱਛਣ ਵਾਲੇ ਅੱਜ ਦੇ ਜਰਬਾ ਦੇ ਵਿਚਾਇਆ ਸੰਗਤ ਦੇ ਰੂਪ ਦੇ ਵਿਚ और सारे नाल चेयरमैन दिया बहुत सकारात्मक शख्सिता ਨੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾ ਪੂਸ਼ੇ ਸ਼ਰਮਾ ਜੀ ਇਹ ਇੱਕ ਬਹੁਤ ਵਰੀ ਆਨ ਦਾ ਮੌਕਾ ਮਿਲਦਾ ਔਰ ਲੰਬੇ ਸਮੇਂ ਤੋਂ ਇੱਕ ਰੁਖਾਲੀਅਤ ਦਾ ਕੇਂਦਰ ਬਣ ਗਿਆ ਪਰ ਮੈਂ ਇਹ ਮਹਿਸੂਸ ਕਰਨਾ ਕਿ जिस तरीके ਨਾਲ ਪਤਾ ਜੀ ਨੇ ਆਪਣੀ ਜ਼ਿੰਦਗੀ ਢਾਲ ਕੇ ਬਹੁਤ ਯੋਖਾ ਰਹਾ ਹੈ ਆਪਨੀ ਲਾਈਫ ਨੂੰ ਡਿਸਪੀਸਪਲ ਰੱਖਣਾ ਪਰਮੇਸ਼ਵਰ ਦੀ ਰਜ਼ਾ ਚ ਰਹਿਣਾ ਔਰ ਗੁਰੂ ਜੀ ਅੰਮਾ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਨਾ ਇਹ ਇੱਕ ਸੌਖਾ ਕੰਮ ਨਹੀਂ ਹੈਗਾ ਇਸ ਲਈ ਕਈ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਰੋਹਾਲੀਆਂ ਦਾ ਸੁਣਿਆ ਜਿਹੜਾ ਉਹ ਪਚਾਰੇ ਨੇ ਔਰ ਅੱਜ ਹਨੂਮਾਨ ਜੀ ਮਹਾਰਾਜ ਦੀ ਵਿਕਾਸ ਉਤਸਵੀਆਂ ਜਨਤਿਵੀਆਂ ਸੋ ਸੁਖਮਣਿ ਦੇ ਵਿੱਚ ਅੱਜ ਫੇਰ ਕੋੜਾ ਦਾ ਗੂੰਗਾਣ ਕੋੜਾ ਦੀ ਆराधना ਉਹਨਾਂ ਦੀ ਪੂਜਾ ਇਲਾਕੇ ਦੇ ਵਾਸੀ ਮਿਲ ਕੇ ਤੇਰਾ ਵੀ ਰਹਿਮਾਈ ਚੱਲੇ ਆਕੇ ਹੀ ਕਰਨੀ ਆ ਸਭ ਪਰਮੇਸ਼ਰ ਕਿਰਪਾ ਕਰੇ ਮਹਾਵੀਰ ਜੀ ਦੀ ਆਪਣੀ ਜ਼ਿੰਦਗੀ ਤਿਆਗ ਪੱਸਿਆ ਅਟੁੱਟ ਆਸਤਾ ભગવાન ਰਾਮ ਦੇ ਵਿੱਚ ਉਹਨਾਂ ਦੀ ਬਹੁਤ ਕੁਝ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਾਂ ਨੂੰ ਮਿਲਦਾ ਪਰ ਜੇ ਸਵਕਤ ਕਿਤੇ ਜ਼ਿੰਦਗੀ 'ਚ ਮੁਸ਼ਕਲ ਆਵੇ ਤੇ ਹਨੂਮਨ ਚਲੀਸਾ ਦਾ ਆਠ ਕਰ ਲਓ ਤੇ ਮਨ ਨੂੰ ਬੜੀ ਸ਼ਾਂਤੀ ਔਰ ਰੌਸ਼ਨੀ ਮਿਲਦੀ ਆ ਸੋ ਮੈਂ ਕੋਈ ਬੇਨਤੀ ਕਰੂੰਗਾ ਕਿ ਇਹ ਦਿਨ ਮਨਾਉਂਦਾ ਤਾਂ ਹੀ ਫਾਇਦਾ ਕਿ ਜੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਗੁਣਾਂ ਨੂੰ ਅਪਣਾਈਏ ਆ ਹੀ ਅਸੀਂ ਇੱਕ ਸਫਲ ਜ਼ਿੰਦਗੀ ਬਿਤਾ ਸਕਨੇ ਆ ਔਰ ਉਹਨਾਂ ਗੁਣਾਂ ਨੂੰ ਲੈ ਕੇ ਜਿਸ ਵਕਤ ਤੱਕ ਸਾਮਾਜ ਦੇ ਵਿੱਚ ਵਿਚਰਾਂਗੇ ਆ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ ਇੱਕ ਵਾਰੀ ਫੇਰ ਸਾਰੇ ਇਲਾਕਾ ਵਾਸੀਆਂ ਨੂੰ ਅਰਮਾਨ ਜੀ ਦੀ ਇਸ ਵਿਕਾਚ ਹੱਦਸਾ ਮੌਕੇ ਤੇ ਉੱਪਰ ਆਪਣੇ ਵੱਲੋਂ ਸ਼ੁਭਕਾਮਨਾਵਾਂ ਤੇ ਮੁਬਾਰਕਾਂ ਮਾਤਾ ਜੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਇਲਾਕੇ ਦੇ ਵਿੱਚ ਲੋਕਾਂ ਨੂੰ ਪਰਮੇਸ਼ਵਰ ਦੇ ਨਾਲ ਜੋੜ ਕੇ ਇੱਕ ਚੰਗਾ ਮਾਹੌਲ ਇਸ ਇਲਾਕੇ ਦੇ ਵਿੱਚ ਬਣਾ ਕੇ ਦੇ ਰਹੇ ਹੋ ਉਹਦੇ ਵਾਸਤੇ ਵੀ ਇਲਾਕੇ ਵੱਲੋਂ ਤੁਹਾਡਾ ਕੋਟ ਕੋਟ ਧੰਨ ਪਰਮੇਸ਼ਰ ਕਿਰਪਾ ਕਰੇ ਤੁਹਾਾਰੀ ਆਮ ਦੀ ਜ਼ਿੰਦਗੀ ਹਮੇਸ਼ਾ ਪਿਆਰ ਦਾ ਸਰੋਤ ਆ ਸਾਡੇ ਸਾਰਿਆਂ ਲਈ ਉਹਨਾਂ ਦੇ ਰਸਤੇ ਦੇ ਚੰਦੇ ਹੋਏ ਇੱਕ ਚਰਗੇ ਸਮਾਜ ਦੀ ਸਿਰਜਣਾ ਅੱਜ ਬਹੁਤ ਪੂਤਰ ਮਹਤਮਾ ਜੀਨੀ ਰਾਮਾਨੀ ਦੇ ਮਹਾਰਾਜ ਦਾ ਜਨਮ ਦਿਨ ਹੈ ਕੋਲ ਮਾਸਿਰਾ ਦਿਨ ਹੈ ਥੋੜੀ ਦੇਰ ਬਾਅਦ ਸੰਗਤ ਸ਼ੁਰੂ ਹੋ ਜਾਣੀ ਹੈ اور ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਜਾਗਰਣ ਪੰਗਾਰਾ ਹੋ ਰਿਹਾ ਸੰਸਮੇਲਨ ਹੋ ਰਿਹਾ ਇਸੇ ਪੂਰੇ ਦੂਰ ਸੰਪਾਤਮਾ ਦੇ ਬਾਅਦ ਵੀ ਚਾਰੇ ਨੇ ਅਤੇ ਸ਼ਿਵਰਾਤਰੀ ਵਾਲੀ ਰਾਤ ਤੋਂ ਜਿਹੜਾ ਹੈ ਮਹਾਰਾਜ ਦੀ ਪੂਜਾ ਸ਼ਕਤੀ ਦੀ ਪੂਜਾ ਕਰਾਉਣ ਉਪਰੰਤ ਹਵਨ ਸ਼ੁਰੂ ਕੀਤੇ ਜਾਂਦੇ ਨੇ ਜਿਹੜੇ ਰੋਜ਼ਾਨਾ ਹਵਨ ਹੁੰਦੇ ਨੇ ਸਵਾ ਮਹੀਨਾ ਅਤੇ ਉਹਨਾਂ ਹਵਨਾਂ ਦੀ ਅਜ ਪੂਰਨ ਰੁਤੀ ਸਵੇਰੇ ਔਰ ਉਹਨਾਂ ਦੇ ਸਮਾਪਤੀ ਦੇ ਉਪਲਖਣ ਤੇ ਸਮਸਤ ਦਾ ਮੰਗਲ ਕਲਿਆਣ ਮੰਗਨ ਦੇ ਲਈ ਅੱਜ ਜਾਗਰਨ ਪੰਡਾਰਾ ਕੀਤਾ ਜਾਂਦਾ ਜਿਸ ਵਿੱਚ ਮਾਂ ਭਗਵਤੀ ਦਾ ਗੁਣਗਾਨ, ਸ੍ਰੀ ਹਨੂਮਾਨ ਜੀ ਮਹਾਰਾਜ ਦਾ ਗੁਣਗਾਨ ਔਰ ਰਾਤ ਨੂੰ ਜਿਹੜੀ ਦੂਰ ਪ੍ਰਕਾਸ਼ ਹੋਏਗੀ 12 ਵਜੇ ਤੋਂ ਬਾਅਦ ਜਿਸ ਵਿੱਚ ਦੂਰ ਦੂਰ ਤੋਂ ਸੰਤਾ ਆ ਕੇ ਆਪਣਾ ਆਪਣਾ ਸ਼ਰਧਾ ਮੁਤਾਬਕ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਂਦੀਆਂ ਨੇ ਔਰ ਸਾਡੇ ਵਿੱਚ ਸ਼ਹਿਰ ਦੇ ਸਾਰੇ ਹੀ ਨੁਮਾਇੰਦੇ ਸਾਬ ਦੀ ਸਾਰੀ ਚਕਸੀਤਾ ਸਾਡੇ ਆਦਨੀ ਵੈਦ ਸਾਹਿਬ ਬਖਸ਼ ਸਾਹਿਬ ਚੇਅਰਮੈਨ ਸਾਹਿਬ ਡਾਕਟਰ ਸਾਹਿਬ ਔਰ ਕਾਟਗੜ ਮਹਾਦੇਵ ਦੇ ਪੁਜਾਰੀ ਸਾਡੇ ਵਿਕੀ ਜੀ ਰਜੇਸ਼ ਅਕਾ ਤਾਂ ਸਾਰਾ ਹੀ ਸ਼ਹਿਰ ਜਿਹੜਾ ਹੈ ਮਹਾਰਾਣੀ ਰਿੰਨਾ ਗੁਰੂ ਮਹਾਰਾਣੀ ਨੇ ਇੰਨਾ ਪ੍ਰੇਮ ਦਿੱਤਾ ਹੈ ਕਿ ਰਾਮ ਚੰਦਰ ਮਹਾਰਾਜ ਦੇ ਅਨੰਨ ਭਗਤ ਹਨੂਮਾਨ ਜੀ ਜੇ ਉਹਨਾਂ ਦੇ ਜੀਵਨ ਨੂੰ ਹੀ ਬੰਦਾ ਸਮਝ ਲਵੇ ਤਾਂ ਫਿਰ ਕੁਝ ਹੋਰ ਸਮਝਣ ਦੀ ਜ਼ਰੂਰਤ ਨਹੀਂ ਹੈ ਕਹਿੰਦੇ ਰਾਮ ਨਾਮ ਸੁਣਨੇ ਕੋ ਰਸੀਆ ਤਾਂ ਕਭੂ ਰਾਮ ਦਾ ਗੂੰਗਾਣ ਹੈ ਸਭਾਸੇ ਸ਼ਾਂਤੀ ਮੰਗਲ ਦੀ ਕਲਿਆਣ ਦੀ ਕਾਮਨਾ ਹੈ ਔਰ ਪ੍ਰਮਾਤਮਾ ਸਭ ਦੇ ਉੱਤੇ ਕਿਰਪਾ ਕਰੇ ਇਸ ਤਰ੍ਹਾਂ ਸੰਸਾਰ ਵਿੱਚ ਸਭ ਸ਼ਾਂਤੀ ਬਣੀ ਰਹੇ ਔਰ ਸਭ ਦਾ ਕਲਿਆਣ ਇਸ ਤਰ੍ਹਾਂ ਦਾ ਕੋਆਰਡੀਨੇਸ਼ਨ ਹੁੰਦਾ ਆ ਕੁਝ ਲੋਕਾਂ ਦਾ ਜਿਹੜੇ ਮਿਲ ਕੇ ਮਤਲਬ ਕਿਸੇ ਚੀਜ਼ ਤੋਂ آگਾਹ ਹੋ ਕੇ ਉਹ ਵੀ ਸਿਰਜਣਾ ਕਰਦੇ ਨੇ ਇਸ ਤਰ੍ਹਾਂ ਦੇ ਕਾਰਜਕ੍ਰਮਾਂ ਦੇ ਨਾਲ ਬੱਚਿਆਂ ਦੀ ਵੀ ਜਿਹੜੀ ਇਨਵੋਲਵਮੈਂਟ ਹੈ ਤਾਂ ਅੱਜ ਜਿਸ ਤਰ੍ਹਾਂ ਹਨੂਮਾਨ ਜੀ ਮਹਾਰਾਜ ਦਾ ਜਨਮ ਦਿਨ ਹੈ ਅਗਰ ਮਨਾਇਆ ਤੇ ਸਭ ਦੇ ਵਿੱਚ ਇੱਕ ਮਤਲਬ ਜਾ ਰਿਹਾ ਹੈ ਸੰਦੇਸ਼ ਜਾ ਰਿਹਾ ਹੈ ਕੱਲ ਵੀ ਸ਼ਹਿਰ ਦੇ ਵਿੱਚ ਇੱਕ ਬਵੇ ਸ਼ੋਭਾ ਯਾਤਰਾ ਨਿਕਲੀ ਉੱਥੇ ਜਾਣ ਦਾ ਮੌਕਾ ਮਿਲਿਆ ਅੱਜ ਵੀ ਸ਼ਹਿਰ ਦੇ ਵਿੱਚ ਇੱਕ ਕਾਰਜਕ੍ਰਮ ਹੈ 15 ਤਰੀਕ ਨੂੰ ਸ਼ੋਭਾ ਯਾਤਰਾ ਮਤਲਬ ਇਹ ਸ਼ੋਭਾ ਯਾਤਰਾ ਜਾਂ ਕੁਝ ਵੀ ਹੈ ਜਿਹਦੇ ਵਿੱਚ ਇੱਕ ਸਨਾਤਨ ਧਰਮ ਦੀ ਮਰਿਆਦਾ ਔਰ ਸਨਾਤਨ ਧਰਮ ਦਾ ਝੰਡਾ ਜਿਹੜਾ ਬੁਲੰਦ ਹੋ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਨਾਤਨ ਧਰਮ ਸਭ ਧਰਮਾਂ ਨੂੰ ਆਪਸ ਵਿੱਚ ਮਿਲ ਕੇ ਹਿੰਦੂ ਮੁਸਲਮ ਸਿੱਖ ਈਸਾਈ ਸਾਰਿਆਂ ਨੂੰ ਆਪਸ ਵਿੱਚ ਮਿਲ ਕੇ ਇਸ ਸੰਸਾਰ ਦੇ ਵਿੱਚ ਇਸ ਸਮਾਜ ਦੇ ਵਿੱਚ ਸੰਰਚਨਾ ਕਰਨੀ ਪਵੇਗੀ ਔਰ ਬਹੁਤ ਬਹੁਤ ਸ਼ੁਕਰੀਆ Yeah. <laughs>